ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar ਇੰਟਰਨੈਸ਼ਨਲ ਸਕੂਲ ਐਮਾ ਕਲਾਂ ਵਿਖੇ ਅੱਜ ਪ੍ਰੀ ਪ੍ਰਾਇਮਰੀ ਕਲਾਸ ਦੇ ਬੱਚਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਜੀ ਦੇ ਇਤਿਹਾਸ ਨਾਲ ਸੰਬੰਧਿਤ ਫਿਲਮ ਦਿਖਾਈ ਗਈ।
ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੁਣ ਤੁਸੀਂ ਹੀ ਬਚਾ ਸਕਦੇ ਹੋ ਸਾਨੂੰ। ਮੇਰੇ
ਗੁਰੂ ਪਾਤਸ਼ਾਹ ਦਾ ਸਲਤਨਤ ਖੁਦਾ ਦੀ। ਕੱਲ੍ਹ ਦੁਪਹਿਰ ਚਾਂਦਨੀ ਚੌਕ ਵਿਖੇ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਦਾ ਸ਼ਰੇਆਮ ਸੀਸ ਜੁਦਾ ਕੀਤਾ ਜਾਏਗਾ।
ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ਼ ਬਹਾਦਰ ਜੀ ਸਿੱਖ ਧਰਮ ਦੇ ਨੌਵੇਂ ਗੁਰੂ। ਉਹਨਾਂ ਨੇ ਧਰਮ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਆਪਣਾ ਸਰਬੰਸ ਨਿਛਾਵਰ ਕੀਤਾ। 1675 ਵਿੱਚ ਗੁਰੂ ਜੀ ਨੇ ਕਸ਼ਮੀਰੀ ਪੰਡਿਤਾਂ ਦੀ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਸ਼ਹੀਦੀ ਦਿੱਤੀ। ਇਸ ਸਾਲ ਉਹਨਾਂ ਦੀ 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਸਿੱਖੀ ਇਤਿਹਾਸ ਦੇ ਨਾਲ ਜੋੜਨ ਲਈ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਨਾਲ ਸੰਬੰਧਿਤ ਫਿਲਮ ਦਿਖਾਈ ਗਈ।
ਦਾਦਾ ਜੀ ਨੇ ਕਿਹਾ ਸੀ, ਉਹਨਾਂ ਜ਼ਾਲਮਾਂ ਨੂੰ ਕਹੋ, ਪਹਿਲਾਂ ਗੁਰੂ ਦਾ ਧਰਮ ਬਦਲੋ, ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ-ਖੁਸ਼ੀ ਧਰਮ ਬਦਲ ਲਵੋਗੇ।
ਹਾਂ, ਹਾਂ, ਯਾਦ ਹੈ। ਤਾਂ ਫੇਰ?
ਜਿਨ੍ਹਾਂ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ,
ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ? ਸੋਚ ਲਓ, ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ?
ਅਧਿਆਪਕਾਂ ਵੱਲੋਂ ਵੀ ਇਤਿਹਾਸ ਨੂੰ ਬੱਚਿਆਂ ਦੀ ਸਮਝ ਅਨੁਸਾਰ ਸਧਾਰਨ ਭਾਸ਼ਾ ਦੇ ਵਿੱਚ ਸਮਝਾਇਆ ਗਿਆ। ਗੁਰੂ ਜੀ ਦੀ ਸ਼ਹਾਦਤ ਸਾਨੂੰ ਸੱਚ, ਹੱਕ ਅਤੇ ਧਰਮ ਲਈ ਖੜ੍ਹੇ ਰਹਿਣ ਦੀ ਪ੍ਰੇਰਣਾ ਦਿੰਦੀ ਹੈ। ਸਕੂਲ ਦਾ ਇਹ ਯਤਨ ਨਵੀਂ ਪੀੜ੍ਹੀ ਨੂੰ ਆਪਣੀ ਵਿਰਾਸਤ ਨਾਲ ਜੋੜਨ ਵੱਲ ਇੱਕ ਸੁੰਦਰ ਕਦਮ ਹੈ।
ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਦਿੱਲੀ ਦਾ ਹੈ ਨੂਰ ਦਾ ਦਾਦਾ ਨਹੀਂ ਓ ਝੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਝੱਟ ਪੱਟ ਚਾਈ ਚਾਈ ਹੋ ਗਿਆ ਤਿਆਰ, ਦਾਦਾ ਜੀ ਦੇ ਨਾਲ ਹੋਇਆ ਬੱਸ ਤੇ ਸਵਾਰ। ਪੂਰੇ ਵਾਲੀ ਸੀਸ ਨੂੰ ਹੈ ਆਣ ਉਹਨੇ ਮੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਦੂਰੋਂ ਦੂਰੋਂ ਸੰਗਤਾਂ ਦੇ ਜਥੇ ਚੱਲੇ ਆ ਰਹੇ, ਬੜੇ ਹੀ ਉਹ ਪ੍ਰੇਮ ਨਾਲ ਗੁਰਬਾਣੀ ਗਾ ਰਹੇ। ਛਾਤੀ ਤੇ ਜੈਕਾਰੇ ਜੋਸ਼ ਜਾਂਦਾ ਨਹੀਂ ਉਹ ਠੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ।